ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਬਾਈ ਸੁਖਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਕੰਟੀਨਿਊਸ ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂਆਂ ਦੀ ਅਪਡੇਟ ਆ ਇਸ ਘਰੋਂ ਦਿੰਦੇ ਰਹੀਦਾ। ਤੇ ਅੱਜ ਵੀ ਫਿਲਹਾਲ ਜਿਹੜੇ ਦੋਸਤੋ ਪਹਿਲਣਾ ਦੂਜਣਾ ਝੋਟੀਆਂ ਜਿਹੜੀਆਂ ਮੱਝਾਂ ਹੋਣਗੀਆਂ ਦੋਸਤੋ, ਉਹ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰੂਗਾ ਬਾਈ ਸੁਖਦੇਵ। ਤੇ niliravi ਦੀਆਂ ਤੇ ਨੀਲੀ ਦੀਆਂ ਜਿਹੜੀਆਂ ਦੋਸਤੋ ਕੈਟਾਗਰੀ ਖਾਸ ਮੱਝਾਂ ਜਿਹੜੀਆਂ ਉਹ ਨੀਲੀ ਤੇ niliravi ਦੀਆਂ ਹੋਣਗੀਆਂ। ਟੇਢੇ ਕੱਟ ਨੇ ਜਿਹੜੇ ਦੋਸਤੋ, ਚਾਰ ਚੰਦ ਲੱਗੇ ਪਏ ਆ। ਪੂਰੀ ਗੱਲਬਾਤ ਆਪਾਂ ਬਾਈ ਸੁਖਦੇਵ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਆਪਾਂ 4 ਅਗਸਤ ਨੂੰ ਵੀਡੀਓ ਬਣਾ ਰਹੇ ਆ। ਟਾਈਮ ਜਿਹੜਾ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 10 ਕੁ ਵਜੇ ਦਾ ਸਵੇਰ ਦਾ ਟਾਈਮ ਹੈਗਾ। ਆਓ ਚੱਲਦੇ ਆ ਬਾਈ ਸੁਖਦੇਵ ਦੇ ਕੋਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਬੜੀ ਮਿਹਰ ਹੈ ਗੁਰੂ ਰਾਮਦਾਸ ਦੀ ਰਾਜ ਸਿੰਘ, ਬੜੀ ਕਿਰਪਾ ਉਹਦੀ।
ਠੀਕ ਹੈ ਬਾਈ। ਬੜਾ ਨਜ਼ਾਰਾ ਬੰਨਤਾ ਜੇ ਫਿਰ ਹੈ
ਹਾਂਜੀ ਹਾਂਜੀ, ਚੰਗੀਆਂ ਮੱਝਾਂ ਲਿਆਂਦੀਆਂ ਅੱਜ ਵੀ ਰਾਜ ਸਿੰਘ। ਮੈਂ ਤਾਂ ਜੀ ਕਰਦਾ ਇਹਦੋਂ ਵੀ ਚੰਗੀ ਲਈਏ, ਪਰ ਇਹ ਸਿਰਾ ਹੀ ਆ।
ਆ।
ਆਪਦੇ ਆਪ ਚ ਤਾਂ ਸਿਰਾਂ ਲੋਕਾਂ ਕੋਲ ਇਹਦੋਂ ਵੀ ਸਿਰੇ ਆ।
ਬਿਲਕੁਲ।
ਹਾਂਜੀ ਹਾਂਜੀ।
ਬਾਕੀ ਬਾਈ ਸੁਖਦੇਵ, ਆਪਣੀ ਇਧਰਲੀ ਬੈਲਟ ਦੇ ਵਿੱਚ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ, ਖਾਸ ਚੀਜ਼ਾਂ ਜਿਹੜੀਆਂ ਅੱਜ ਦਿਖਾਉਣੀਆਂ।
ਆਹ ਇਹ ਵੀ ਬੜੇ ਤਗੜੇ ਹੋ ਕੇ ਲਈਆਂ ਰਾਜ ਸਿੰਘ, ਮੈਂ ਚੰਗੀਆਂ।
ਅੱਛਾ ਜੀ,
ਹਾਂ, ਰੁਪਈਏ ਤਾਂ ਤੈਨੂੰ ਪਤਾ ਲਾਉਣੇ ਪੈਂਦੇ ਚੰਗੇ ਡੰਗਰ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਮੱਝਾਂ ਇੱਕ ਵਾਰੀ ਮੋਟੇ ਤੌਰ ਤੇ ਦੋਸਤੋ ਆ ਤੁਸੀਂ ਦੇਖੋ ਵੀ ਅੱਜ ਜਿਹੜੇ ਨਾ ਰੰਗ ਲੱਗੇ ਪਏ ਆ ਬਿਲਕੁਲ niliravi ਦੀਆਂ, ਟੇਢੇ ਕੱਟ ਦੇ ਵਿੱਚ ਬਹੁਤੇ ਵੀਰ ਪਸੰਦ ਕਰਦੇ ਆ। ਉਹ ਮੱਝਾਂ ਜਿਹੜੀਆਂ ਅੱਜ ਵੀਰ ਬਿਲਕੁਲ ਲਿਆ ਕੇ ਸਾਹਮਣੇ ਸਾਡੇ ਰੱਖੀਆਂ ਨੇ। ਸੋ ਜ਼ਰੂਰ ਗੱਲਬਾਤ ਆਪਾਂ ਕਰਦੇ ਹਾਂ, ਡਿਟੇਲ ਲੈਂਦੇ ਹਾਂ। ਬਾਈ ਸੁਖਦੇਵ, ਪਹਿਲੇ ਨੰਬਰ ਤੋਂ ਸਟਾਰਟ ਕਰੀਏ ਇੱਥੋਂ ਹੀ।
ਇਹ ਚਾਰ ਦੰਦ ਝੋਟੀ ਆ ਰਾਜ ਸਿੰਘ, ਤੇ ਪਹਿਲਾ ਸੂਆ ਇਹ ਤੇ 13 ਕਿਲੋ ਦੁੱਧ, 14 14 ਹੋਊਗਾ, 13 ਕਿਲੋ ਮੇਰੇ ਨਾਲ ਕੰਡੇ ਨਾਲ ਤੋਲ ਕੇ ਕੋਈ ਲੈ ਜੇ।
ਹਾਂਜੀ ਹਾਂਜੀ। ਹੁਣ ਮੌਜੂਦਾ ਜਿਹੜਾ,
ਆਹ 13 ਕਿਲੋ ਦੁੱਧ ਹੋਊਗਾ, ਵੇਖੋ ਨਾੜ ਇਹਦੀ ਚੱਡੇ ਤੇ ਚਵਾਈ ਹੱਥ ਨਾਲ ਨੱਪਣ ਦੀ ਵੇਡੀ ਪੋਲੀ।
ਲਓ ਜੀ ਆਹ ਵੇਖੋ ਦੋਸਤੋ, ਮੋਟੇ ਰੱਸੇ ਵਰਗੀ ਨਾ ਜਿਹੜੀ ਨਾੜ ਆ ਦੋਸਤੋ, ਮਿਲਕ ਵੇਨ ਦਿਸ ਰਹੀ ਆ।
ਹਾਂ,
ਤੇ ਆਹ ਥਣ ਤੁਹਾਨੂੰ ਵੇਖੋ, ਬਹੁਤ ਜ਼ਿਆਦਾ ਖੂਬਸੂਰਤ ਥਣ ਆ, ਮੁੱਠੀ ਵਾਲਾ, ਨੋਕ ਵਾਲਾ।
ਤੇ ਸਾਹਮਣੇ ਵਾਲਾ ਬੰਦਾ ਹੋਵੇ ਰਾਜ ਸਿੰਘ, 16 ਕਿਲੋ ਝੋਟੀ ਪਹਿਲਣ ਦੁੱਧ ਚਵਾਜੂ।
ਅੱਛਾ ਜੀ, ਅੱਛਾ ਇਹ ਸੂਆ ਪਹਿਲਾਂ ਨਹੀਂ ਚੌਕੀ ਹੈ।
ਹਾਂ, ਪਹਿਲਣ ਪਹਿਲਣ ਚੌਕੀ ਦੰਦਾ।
ਲਓ ਜੀ ਆਹ ਫੇਸ ਕੁਆਲਿਟੀ ਕਰੋ ਚੈੱਕ। ਤੇ ਬੱਚਾ ਥੱਲੇ ਕੱਟੀ ਕੱਟਾ, ਮੇਲ ਕਾਫ ਆ ਥੱਲੇ ਕੱਟਾ ਨੀਲੀ ਦਾ ਦੋਸਤੋ ਵੀ ਤੁਸੀਂ ਵੇਖੋ, ਠੀਕ ਆ।
ਕੱਟਾ ਕੱਟਾ ਏ,
ਤੇ ਸਿੰਗੀ ਸੁੰਗੀ ਪੂਰੀ ਆ, ਸ਼ਕੀਨੀ ਪੂਰੀ ਆ, ਸ਼ਕੀਨੀ ਦੇ ਨਾਲ ਨਾਲ ਜਿਹੜੀ ਆ ਦੋਸਤੋ ਚੰਗੇ ਮਿਲਕ ਵਾਲੀ ਆ,
ਕੱਦ ਵੀ ਪੂਰਾ, ਕੱਦ ਵੀ ਫੁੱਲ ਆ ਰਾਜ ਸਿੰਘ।
ਆ ਪੂਰੀ ਵੱਡੀ ਆ ਜੀ, ਠੀਕ ਆ।
ਹਾਂ, ਪੂਰੀ
ਇੱਕ ਬੰਦੇ ਜਿਹੜੀ ਹਾਈਟ ਆ ਦੋਸਤੋ, ਨੀਲੀ ਮੱਝ ਆ, ਨੀਲੀ ਝੋਟੀ ਕਵਾਂਗੇ। ਦੂਜਾ ਸੂਆ, ਪਹਿਲਾ ਸੂਆ ਦੋਸਤੋ, ਚੌਕੀ ਆ, ਚਾਰ ਦੰਦ ਮੂੰਹੋਂ ਤੇ ਸਿੰਗਲ ਹੱਡੀ ਦੀ ਆ। ਨਿਸ਼ਾਨ ਵੇਖੋਗੇ ਸੂਹ ਦੇ ਨਿਸ਼ਾਨ ਹਵਾਨੇ ਤੇ, ਬਾਕੀ ਧੁੰਨ ਤੇ ਚਾਰੇ ਪੈਰ ਧੋਤੇ ਆ, ਆਲਮੋਸਟ ਜਿੰਨੇ ਨਿਸ਼ਾਨ ਆ ਸਾਰੇ ਪ੍ਰੋਪਰ ਕਵਰ ਕਰਦੀ ਆ। ਤੇ 13 ਕਿਲੋ ਜਿਹੜਾ ਤੁਸੀਂ ਚੋ ਕੇ ਇਸ ਘਰੋਂ ਲੈ ਕੇ ਜਾਓਗੇ। ਤੇ ਕਿਵੇਂ ਚਵਾਈ ਬਾਈ?
ਇੱਕ ਨੰਬਰ ਰਾਜ ਸਿੰਘ, ਐਨ ਮੈਂ ਨਾ ਕਿਤੇ ਗੱਲਾਂ ਹੀ ਪਰੇ ਆ, ਤੇ ਚੋਣ ਤਾਂ ਲਾਮਾ ਹੀ ਕੋਈ ਨਹੀਂ ਇਹ 'ਚ।
ਵਰਦੀ ਫੁਰਦੀ ਐ ਪੂਰੀ? ਠੀਕ ਆ ਜੀ।
ਹਾਂਜੀ,
ਤੇ ਖੁੱਲ ਕੇ ਦਿਖਾਈਏ ਜੀ। ਹਾਈਟ ਕੱਦ ਦੋਸਤੋ ਜਿੰਨੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਤੋਂ 2-3 ਇੰਚ ਹਾਈਟ ਵੱਧ ਹੋਊਗੀ ਇਸ ਪਹਿਲੇ ਨੰਬਰ ਤੇ ਝੋਟੀ ਦੀ। ਹਜੇ ਪਹਿਲਣ ਝੋਟੀ ਸੂਈ ਹੈ, ਬਾਕੀ ਅੱਗੇ ਤੁਸੀਂ ਐਸਟੀਮੇਟ ਲਗਾ ਸਕਦੇ ਹੋ। ਅੱਗੇ ਜਿਵੇਂ ਜਿਵੇਂ ਦੋਸਤੋ ਪਸ਼ੂ ਦੂਜੇ ਸੂਏ ਗਿਆ, ਤੀਜੇ ਸੂਏ ਗਿਆ, ਹਜੇ ਭਰਨਾ, ਪਰ ਫੁੱਲ ਵੱਡੀ ਆ, ਠੀਕ ਆ। ਫੁੱਲ ਵੱਡੀ ਤੋਂ ਮਤਲਬ ਇਹ ਆ ਵੀ ਪੂਰਾ ਕੱਦ ਕਾਠ ਹੈਗਾ, ਕੋਈ ਵੀਰ ਦਰਮਿਆਨਾ ਜਾਂ ਮੀਡੀਅਮ ਹਾਈਟ ਨਾ ਸਮਝੇ, ਪੂਰੀ ਵੱਡੀ।
ਸੋ ਫੇਸ ਕੁਆਲਿਟੀ ਚੰਗੀ ਆ। 13 ਕਿਲੋ ਦੁੱਧ ਇਸ ਟਾਈਮ ਜਿਹੜਾ ਚਵਾ ਜਿਹੜਾ ਦੋਸਤੋ ਲੱਗਾ ਹੈਗਾ ਇਹਦੇ ਕੋਲ, ਦੁੱਧ ਜਿਹੜਾ 13 ਕਿਲੋ ਆ ਨੈਟ। ਬਾਕੀ ਥਣ ਲੇਵੇ ਦੀ ਪੂਰੀ ਸਾਫ਼ ਤੇ ਬਿਲਕੁਲ ਮੁੱਠੀ ਵਾਲਾ ਲੰਬਾ ਥਣ, ਠੀਕ ਹੈ ਜੀ। ਆਹ ਥਣ ਚੱਡਾ ਜਿਹੜਾ ਵੇਖ ਕੇ ਚੈੱਕ ਕਰੋ ਬੈਕ ਸਾਈਡ ਤੋਂ, ਠੀਕ ਹੈ। ਠੀਕ ਆ ਬਾਈ ਸੁਖਦੇਵ, ਕੀ ਮੁੱਲ ਫਿਰ ਰੱਖਿਆ ਇਹਦਾ ਝੋਟੀ ਦਾ?
ਇਹ ਸੰਧੂ ਸਾਹਿਬ ਮੁੱਲ ਤਾਂ ਜਿੰਨਾ ਦੁੱਧ ਆ ਤੇ ਜਿੱਡਾ ਕੱਦ ਕਾਠ ਆ, ਸਾਰੇ ਪਾਸੇ ਝੋਟੀ ਪੂਰੀ, ਝੋਟੀ 1.5 ਲੱਖ ਦੀ ਵੀ ਆ, ਪਰ ਆਪਾਂ ਲੱਖ ਦੀ ਦੇਣੀ।
ਹਾਂ, ਲੱਖ ਦੀ।
ਹਾਂ, ਲੱਖ ਦੇ ਵਿੱਚ ਛੋਟ ਕਰਾਂਗੇ, 500 ਕਰਾ ਲਈ, 1000 ਕਰਾ ਲਈ ਬਸ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਲੱਖ ਦੇ ਵਿੱਚੋਂ ਪੂਰੀ ਜਿਹੜੀ ਆ ਕੋਈ 500 ਕੋਈ ਇੱਥੇ ਜਿਹੜੀ ਛੋਟ ਛਾਟ ਹੋਣੀ ਆ, ਠੀਕ ਆ।
ਹਾਂ,
ਇਹ ਬਾਈ ਸੁਖਦੇਵ ਨੇ ਵਿੱਚ ਜਿਹੜਾ ਦੱਸ ਦਿੱਤਾ। ਬਾਕੀ ਕੋਈ ਵੀ ਆਪਦੇ ਹਿਸਾਬ ਨਾਲ ਮੁੱਲ ਲਾਵੇ, ਉਸ ਤੋਂ ਪਹਿਲਾਂ ਜਿਹੜੀ ਤੁਸੀਂ ਤਸੱਲੀ ਦੇ ਨਾਲ ਘਰੇ ਪਹੁੰਚ ਕਰਕੇ ਦੋ ਟਾਈਮ ਚਵਾਈ ਕਰ ਲਿਓ।
ਆਪਦੀ ਤਸੱਲੀ ਕਰਕੇ ਭੂਰ ਮਾਰੇ ਡੋਕਾ ਲਾਵੇ ਝੋਟੀ ਮੇਰੀ, ਲੱਤ ਪੁੱਟੇ ਮੈਂ ਫਰੀ ਦੇ ਦੂੰ।
ਠੀਕ ਆ ਬਾਈ।
ਹਾਂ
ਲਓ ਵੀ ਦੋਸਤੋ, ਆ ਪੂਰੀਆਂ ਜਿਹੜੀਆਂ ਗੱਲਾਂ ਨੇ ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਕੁੰਡੀ ਚੂਰ ਆ, ਝੋਟੀ ਫੁੱਲ ਵੱਡੇ ਕੱਦ ਕਾਠ ਦੀ ਆ ਵੀ ਸਾਫ ਸੁਥਰੀ ਆ।
ਹਾਂਜੀ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਨਗੀਨਾ ਦਿਖਾਉਣੇ ਆ। ਹਰ ਇੱਕ ਵੀਰਾਂ ਦੀ ਚਾਹਤ ਹੁੰਦੀ ਆ ਦੋਸਤੋ, ਇੱਕ ਸ਼ੌਂਕ ਹੁੰਦਾ niliravi ਮੱਝ ਖਰੀਦਣ ਦਾ, ਜੇਕਰ ਟੇਢੇ ਕੱਟ ਦੇ ਵਿੱਚ ਹੋਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਹਾਂਜੀ।
ਤੇ ਬਾਈ ਸੁਖਦੇਵ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਇਹਨੇ ਦੂਜਾ ਸੂਣਾ, ਪਰ ਰਤੋਂ ਕਹਿੰਦੇ ਲਈ ਘਰ ਚੋਂ ਬੰਦੇ ਬਰੀਡਰ ਤੋਂ ਲਈ ਆ।
ਅੱਛਾ ਜੀ,
ਪਹਿਲੇ ਸੂਏ ਰਾਜ ਨੇ 14 ਕਿਲੋ ਦੁੱਧ ਚਵਾਇਆ ਝੋਟੀ ਨੇ ਪਹਿਲੇ।
ਪਹਿਲੇ। ਹੂੰ
ਐਰ ਕੀ ਉਮੀਦ ਕਰਦੇ 17 ਵੀ ਦੇ ਸਕਦੀ, 16 ਵੀ ਦੇ ਸਕਦੀ, 15 ਵੀ ਦੇ ਸਕਦੀ, ਤੇ 15 ਤੋਂ ਤਾਂ ਤਾਂ ਹੀ ਦੇਊਗੀ ਦੁੱਧ।
ਹੂੰ ਠੀਕ ਆ ਜੀ।
ਤੇ ਗੁਲਾਬੀ ਅੱਖ, ਚਾਰੇ ਪੈਰ ਵੇਖ ਲਓ ਚਿੱਟੇ, ਪਿਓਰ niliravi ਆ 100%, ਨਿੱਬੂ ਵਰਗਾ ਪਿੰਡਾ, ਨਿੱਬੂ ਵਰਗਾ ਪਿੰਡਾ ਇਹਦਾ ਭੋਲਾ।
ਮੈਂ ਨਾ ਮਾਰਕਿੰਗ ਪੂਰੀ ਆ। ਆਹ ਦੇਖੋ ਜੀ, ਲਓ ਬਿਲਕੁਲ ਚਮੜੀ ਪਤਲੀ ਆ ਤੇ ਥਣ ਤੁਹਾਨੂੰ ਵੇਖੋ ਦੋਸਤੋ, ਵਾਈਟ ਥਣ ਆ, ਹਵਾਨਾ ਸਾਰਾ ਵਾਈਟ ਆ ਤੇ ਥਣ ਵੀ ਜਿਹੜੇ ਚਾਰੇ ਚਾਰੇ ਵਾਈਟ ਆ।
ਇੱਕ ਰਾਜ ਸਿੰਘ ਜਿਹੜਾ ਇਹਨੇ ਬੱਚਾ ਦੇਣਾ ਨਾ, ਉਹ ਬੰਦੇ ਆਂਦੇ ਵੀ ਜੇ ਦੇਵੇ ਕੱਟਾ ਤੇ ਅਸੀਂ 30,000 ਦਾ ਲਾਂਗੇ, ਜੇ ਦੇਵੇ ਕੱਟੀ ਤੇ ਅਸੀਂ 60,000 ਦੀ ਲਾਂਗੇ।
ਹਾਂ ਹਾਂਜੀ। ਹੂੰ ਅੱਛਾ ਜੀ। ਅੱਗੇ ਗੱਬਣ ਫਿਰ ਚੰਗੇ ਸੀਮਨ ਤੋਂ ਹੋਵੇਗੀ, ਡਾਇਮੰਡ ਤੋਂ ਬਿਲਕੁਲ।
ਹਾਂ, ਇਹ ਡਾਇਮੰਡ ਮਾਲੀ ਤੋਂ ਗੱਭਣ ਆ। ਹਾਂ ਹਾਂ, ਇਹਦੇ ਗਰੰਟੀ ਨਾਲ ਉਹਨਾਂ ਨੇ ਆਖਿਆ ਜੇ ਕੱਟੀ ਦੇਵੇ ਤਾਂ ਵੀ ਸਾਨੂੰ ਦੇ ਦੇਣ, ਕੱਟਾ ਦੇਵੇ ਤਾਂ ਵੀ ਦੇ ਦੇਣ।
ਮਤਲਬ ਇਹ ਜਿਹੜਾ ਅੱਗੇ ਵੀਰ ਲੈ ਕੇ ਜਾਊਗਾ ਗਿਫਟ ਅੱਜ ਇੱਕ ਚੰਗਾ ਕੱਟੀ ਅੱਜ ਚਾਹੇ ਕੱਟਾ ਚ ਦੋਵੇਂ ਰੁਪਈਆਂ ਚ ਆ।
ਹਾਂ, ਦੋਵੇਂ ਰੁਪਈਆਂ ਚ।
ਠੀਕ ਆ।
ਹਾਂ,
ਡਾਇਮੰਡ ਤੋਂ ਗੱਭਣਾ ਦੋਸਤੋ, ਬਾਈ ਸੁਖਦੇਵ ਦੱਸਦਾ ਵੀ ਡਾਇਮੰਡ ਤੋਂ ਅਗਲੇ ਘਰ ਨੇ ਕਿਹਾ ਵੀ ਗੱਭਣਾ। ਸੋ ਇਸ ਮੱਝ ਤੇ ਟੇਢੇ ਕੱਟ ਵਾਲੀ ਤੇ ਕਿੱਦਾਂ ਦਾ ਰਿਜ਼ਲਟ ਰਹੂਗਾ ਡਾਇਮੰਡ ਬੁੱਲ ਦਾ, ਉਹ ਸਮਾਂ ਦੱਸੂਗਾ, ਠੀਕ ਹੈ ਜੀ। ਬਾਕੀ ਉਮੀਦ ਹੈਗੀ ਹੈ ਵੀ ਚਲੋ ਕੱਟੀ ਆ ਜੇ ਚਾਹੇ ਕੱਟਾ, ਵਾਧੇ ਬੰਦੀ ਆ, ਠੀਕ ਹੈ ਜੀ।
ਤੇ ਇਹ ਜਿਹੜੇ ਮਾਲੀ ਦੀ ਨਾ ਉੱਤੇ 3 ਲੱਖ ਦਾ ਮਾਲੀ ਵਿਕਿਆ ਜਿਹਦੀਆਂ ਇਹ ਧੀਆਂ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ ਹਾਂ, ਉਦੋਂ ਵਿਕਿਆ, ਹੁਣ ਤਾਂ ਉਹਦੇ ਕੋਲ ਮਾਲ ਸਾਰਾ ਹੀ niliravi ਬੰਦੇ ਕੋਲ।
ਬਾਈ ਸੁਖਦੇਵ, ਢਾਂਚਾ ਤਾਂ ਵੇਖੋ, ਸਰੀਰਕ ਬਣਤਰ ਬੜੀ ਤਕੜੀ ਆ, ਠੀਕ ਆ।
ਬਣਤਰ ਬੜੀ ਤਗੜੀ, ਮੈਂ ਬਹੁਤ ਚੰਗੀ।
ਮੱਝ ਪੂਰੀ ਵੱਡੀ ਆ, ਕੋਈ ਛੋਟੀ ਜਿਹੀ ਨਹੀਂ ਹੈਗੀ। ਵੇਲ ਪੱਖੋਂ ਵੀ ਪੂਰੀ ਆ, ਵੇਲ ਲੰਬਾਈ ਵੇਖੋਗੇ ਪੂਰੀ ਆ, ਉਚਾਈ ਕੱਦ ਕਾਠ ਪੂਰਾ ਹੈਗਾ ਦੋਸਤੋ।
ਹਾਂ,
ਸਿੰਗਲ ਹੱਡੀ ਆ, ਚਾਰੇ ਥਣ ਬਿਲਕੁਲ ਵਾਈਟ ਸਫੇਦ ਥਣ ਨੇ, ਪੂਛ ਉੱਪਰ ਤੱਕ ਵਾਈਟ ਤੇ ਬਿਲਕੁਲ ਕਾਗਜ਼ ਵਰਗੀ ਚਮੜੀ ਆ, ਕਾਗਜ਼ ਵਰਗੀ।
ਅਜੇ 10 ਦਿਨ ਲੈਂਦੀ ਰਾਸਿਆ, ਵੇਖ ਲੇਵਾ ਮੈਂ ਬਣਾ ਦੀ। ਹਾਂ, ਅਜੇ 10, ਅਜੇ ਸ਼ਾਇਦ ਆਉਂਦਾ ਥਣਾ ਜੀ।
ਆ ਲਓ, 10 ਦਿਨ ਲੈ ਜੂ ਅਜੇ। ਲਓ ਵੀ ਠੀਕ ਆ ਜੀ। ਸੋ ਦੇਖਦੇ ਆ ਦੋਸਤੋ ਕਿਹੜੇ ਵੀਰ ਦੀ ਕਿਸਮਤ ਆ, ਕਿਹਦੇ ਕੋਲ ਜਾਂਦੀ ਆ। ਫਿਲਹਾਲ ਕੋਈ ਸ਼ੱਕ ਨਹੀਂ ਹੈਗਾ ਗਾ, ਚੀਜ਼ ਆਣ ਕੇ ਵੇਖੋਗੇ ਤੇ ਦਿਲ ਖੁਸ਼ ਨਾ ਕੀਤਾ ਤੇ ਦੋਸਤੋ ਫਿਰ ਸਵਾਦ ਕੀ ਆਇਆ। ਬਾਈ ਸੁਖਦੇਵ ਖੁੱਲ੍ਹ ਕੇ ਦਿਖਾਓ ਜੀ, ਤੋਰ ਕੇ ਦਿਖਾਉਣੇ ਆ ਭਰਾਵੋ ਕਿ ਕਿਹੋ ਜੀ ਚਾਲ ਢਾਲ ਆ, ਪੂਰਾ ਤੁਹਾਨੂੰ ਰੰਗ ਢੰਗ ਦਿਖਾਉਣੇ ਆ ਮੱਝ ਦਾ। ਆਹ ਵੇਖੋ ਵੀ ਪਹਿਲੇ ਸੂਬੇ ਮਿਲਕਿੰਗ ਜਿਹੜੀ ਆ ਦੋਸਤੋ ਚੰਗੀ ਪਾਈ ਸੀਗੀ। ਬਾਈ ਸੁਖਦੇਵ ਕਹਿੰਦਾ ਵੀ ਚੰਗਾ ਮਿਲਕ ਆ, ਘਰ ਵਾਲਿਆਂ ਕਿਹਾ ਵੀ ਸੋਹਣਾ ਮਿਲਕ ਦਿੱਤਾ ਇਹਨੇ। ਉਮੀਦ ਕਰ ਸਕਦੇ ਆ ਦੋਸਤੋ ਇਹੋ ਜਿਹੇ ਪਸ਼ੂ ਤੋਂ ਚੰਗੇ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਆ। ਬਾਕੀ ਆਪਾਂ ਸਮੇਂ ਤੇ ਜਿਹੜਾ ਛੱਡ ਦਿੰਦੇ ਆ, ਠੀਕ ਆ ਜੀ। ਫਰਦਰ ਜਿਹੜਾ ਸਮਾਂ ਆਵੇਗਾ ਉਹ ਚੰਗਾ ਬੈਸਟ ਸਮਾਂ ਹੋਵੇਗਾ ਇਸ ਮੱਝ ਵਾਸਤੇ ਵੀ ਚੰਗਾ ਦੁੱਧ ਕੱਢੂ। ਬਾਕੀ ਰੰਗ ਢੰਗ ਨਿਸ਼ਾਨ ਪ੍ਰੋਪਰ ਆ, ਬਹੁਤ ਤੁਰ ਫਿਰ ਕੇ ਵੇਖ ਲਈਏ ਤੇ ਕਦੀ ਕਦਾਈ ਜਿਹੜੇ ਦੋਸਤੋ ਪਸ਼ੂ ਆ ਇਹੋ ਜਿਹੇ ਨਿਕਲਦੇ ਆ, ਇਹੋ ਜਿਹੇ ਮਾਰਕਿੰਗ ਵਾਲੇ, ਇਹੋ ਜਿਹੇ ਕਰੈਕਟਰ ਵਾਲੇ, ਠੀਕ ਹੈ ਜੀ। ਆ ਵੇਖੋ, ਠੀਕ ਆ। ਬਾਕੀ ਥਣ ਥੁਣ ਪੂਰਾ ਲੋਹੜਿਆਂ ਦਾ ਜਿਹੜਾ ਦੋਸਤੋ ਵੀ ਕਹਿ ਲਈਏ ਵੀ ਪੂਰਾ ਘੜ ਕੇ ਲੱਗਾ ਥਣ, ਠੀਕ ਆ। ਨੋਕ ਵਾਲਾ ਤੇ ਸਪੇਸ ਸਪੂਸ ਸੋਹਣੀ ਸੋਹਣੀ ਹੈਗੀ ਆ ਥਣਾਂ ਦੀ। ਆਹ ਦੇਖੋ ਜੀ, ਆਹ ਚਾਰੇ ਥਣ ਨੇ, ਇੱਕੋ ਜਿਹਾ ਥਣ ਆ ਦੋਸਤੋ ਸਾਈਜ਼ ਵਿੱਚ, ਤੇ ਹਜੇ 10 ਦਿਨ ਲੈ ਜਾਊਗੀ, ਠੀਕ ਹੈ। ਸੋ ਕੋਈ ਵੀਰ 10 ਦਿਨ ਤੁਸੀਂ ਮੰਨ ਕੇ,
ਕੋਈ ਰਾਜ ਸਿੰਘ ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊ ਮੈਂ।
ਠੀਕ ਆ ਜੀ,
ਹਾਂ, ਪਿੱਛਾ ਮਾਰੇ ਮੈਂ ਥਣ ਵੱਧ ਘੱਟ ਹੋਵੇ ਦੀ ਗਰੰਟੀ ਨਾ ਭਲੇ।
ਠੀਕ ਹੈ। ਅੱਛਾ ਭਾਈ ਸੁਖਦੇਵ, ਕੀ ਮੁੱਲ ਇਹਦਾ ਰੱਖਿਆ ਫਿਰ, ਕੀ ਕਰਦੇ ਆ ਡਿਮਾਂਡ?
ਇਹ ਰਾਜ ਸਿੰਘ ਮੁੱਲ ਤਾਂ 1.5 ਲੱਖ, 1.35 ਦੀ ਮੈਂ ਦੇ ਦਾਂਗੇ।
ਹਾਂ, 1.35 ਦੀ,
ਹਾਂ, ਉਹ ਚ 5000 ਛੋਟ ਹੋਰ ਕਰਾਂਗੇ, 1.30 ਦੀ ਜਿਹੜੀ ਹਾਂ ਨਾ ਹੋਣੀ ਆ।
1.30 ਦੀ, ਠੀਕ ਹੈ ਜੀ।
ਹਾਂ,
1,30,000 ਦੋਸਤੋ ਬਾਈ ਸੁਖਦੇਵ ਕਹਿੰਦਾ ਵੀ ਲੈ ਦੇ ਹੋਊਗਾ।
ਕੋਈ ਇਹ ਚ ਨਫਾ ਨਹੀਂ ਏਡਾ।
ਹਾਂ,
ਮੈਂ ਵੇਖੋ ਪਿੰਡੇ ਦੇ ਨਾੜਾ ਰਾਜ ਸਿੰਘ, ਕਿਸੇ ਗੱਲੋਂ ਮੈਂ ਕੁਸੀ ਨਹੀਂ,
ਆਹ ਵੇਖੋ ਜੀ ਵੀ ਕਾਫੀ ਸੋਹਣਾ ਗਿਫਟ ਆ ਦੋਸਤੋ, ਠੀਕ ਆ, ਬਹੁਤ ਵਧੀਆ ਹੈ। ਅੱਗੇ ਜੇਕਰ ਕੱਟੀ ਨੂੰ ਜਨਮ ਦਿੰਦੀ ਆ, ਕੱਟੇ ਨੂੰ ਦਿੰਦੀ ਆ, ਜਾਂ ਕਿਸੇ ਵੀਰ ਨੇ ਬਰੀਡ ਉੱਪਰ ਕੰਮ ਕਰਨਾ ਤੇ ਇਹ ਮੈਨੂੰ ਲੱਗਦਾ ਮੱਝ ਫਿਰ ਵੀ ਵਧੀਆ,
ਫੇਰ ਹੀ ਵਧੀਆ, ਹਰ ਪੱਖੋਂ ਮੈਂ ਪੂਰੀ ਆ।
ਕਿਉਂਕਿ 1,30,000 ਲਾ ਕੇ ਇੱਕ ਤਾਂ ਦੁੱਧ ਸਾਲ ਭਰ, ਇੱਕ ਇੱਥੋਂ ਕਾ ਬੱਚੇ ਆਸ ਹੋ ਜਾਂਦੀ ਵੀ ਸੋਹਣੇ ਸੋਹਣੇ ਬੱਚੇ ਲਈਏ ਯਾਰ।
ਹਾਂ ਹਾਂ, ਮੱਝ ਦਾ ਬਰੀਡਰ ਬੰਦਾ 1.5 ਦੀ ਵੇਚਦਾ ਏ, ਉਹਨੂੰ ਲੋੜ ਹੀ ਤੋਂ ਆਪਾਂ ਮੈਂ ਲੈਣ ਦੀ ਆ, ਮੈਂ 1.5 2 ਦੀ ਮਿਲਣੀ ਸੀ, ਪਰ ਆਪਣੇ ਨੂੰ ਆਪਾਂ ਨੂੰ ਮੈਂ ਭਾ ਨਹੀਂ, ਆਪਾਂ ਮੈਂ ਮਹਿੰਗੀ ਨਹੀਂ ਵੇਚ ਸਕਦੇ ਕਿਉਂਕਿ ਆਪਾਂ ਵੀਡੀਓ ਤੇ ਮੈਂ ਪਾਉਣੀ
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਸੋ ਜਿਸ ਬਰੀਡਰ ਵੀਰ ਕੋਲੇ ਸੀਗੀ ਦੋਸਤੋ, ਉਹਨੇ ਬਿਲਕੁਲ ਮੁੱਖ ਰੱਖ ਕੇ niliravi ਨੂੰ ਟੀਕਾ ਵੀ ਜਿਹੜਾ ਡਾਇਮੰਡ ਦੀ ਚੁਆਇਸ ਰੱਖ ਕੇ ਲਵਾਇਆ ਵੀ ਕੋਈ ਐਰਾ ਗੈਰਾ ਟੀਕਾ ਨਹੀਂਗਾ, ਬਿਲਕੁਲ ਡਾਇਮੰਡ ਬੁੱਲ ਦਾ ਜਿਹੜਾ ਦੋਸਤੋ ਗੱਭਣ ਆ।
ਨਾ।
ਬਾਕੀ ਰਿਜ਼ਲਟ ਵੇਖਾਂਗੇ, ਸਮਾਂ ਦੱਸੂਗਾ ਜੀ, ਠੀਕ ਆ। ਤੇ 1,30,000 ਦੀ ਹਾਂ ਨਾ ਹੋਊਗੀ, 1 ਲੱਖ 1.5 ਲੱਖ ਜਿਹੜਾ ਦੋਸਤੋ ਡਿਮਾਂਡ ਕੀਤੀ ਬਾਈ ਸੁਖਦੇਵ ਨੇ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਆਹ ਮੱਝ ਦਿਖਾਉਣੇ ਆ ਦੋਸਤੋ, ਇਹਦੀ ਪੂਰੀ ਵੇਰਵਾ ਲੈਨੇ ਆ। ਸੁਖਦੇਵ ਭਾਈ, ਆਹ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੱਝ ਝੋਟੀ ਹੈ, ਕੀ ਇਹਦੀ ਇਨਫੋਰਮੇਸ਼ਨ ਹੈ?
ਇਹ ਤੀਜਾ ਸੂਆ ਮੈਂ ਆ ਤੇ 10 ਦਿਨਾਂ ਦੀ ਕੱਚੀ ਆ, ਮੈਂ ਦੁੱਧ ਦੇ ਦੂਗੀ 10-11 ਕਿਲੋ, 12 ਵੀ ਦੇ ਸਕਦੀ ਹੈ, ਪਰ 10 ਦਿਨ ਅਜੇ ਲੈਂਦੀ ਹੈ।
ਹਾਂ, ਠੀਕ ਹੈ ਜੀ। 10 ਦਿਨ, ਸੂਆ ਤੀਜਾ ਜੀ, ਸੂਆ ਤੀਜਾ ਸੂਗੀ ਭਰਾਵੋ, 10 ਦਿਨ ਹਜੇ ਲੈ ਜੂ ਸਮਾਂ ਖਿੱਚ ਕੇ, ਠੀਕ ਹੈ।
ਹਾਂ, ਸੂਆ ਕੋਈ ਮੰਨ ਕੇ ਲੈ ਜੇ 10 ਕਿਲੋ, ਕੋਈ ਮੰਨ ਕੇ ਲੈ ਜੇ 12 ਕਿਲੋ, 10 ਤੋਂ ਤਾਂ ਤਾਂ ਹੀ ਦੇਣਾ, ਥੱਲੇ ਨਹੀਂ ਦਿੰਦੀ ਮੈਂ ਚੰਗੀ।
ਠੀਕ ਹੈ ਜੀ।
ਹਾਂਜੀ, ਆਪੇ ਥੱਲੇ ਪਤਲੇ ਪਿੰਡੇ।
ਤਾਂ ਬਿਲਕੁਲ ਇਹ ਵੀ ਪਤਲੇ ਪਿੰਡੇ ਦੀ ਹੈ ਜੀ, ਐ ਬਿਲਕੁਲ ਪਤਲਾ ਜਿਹੜਾ ਦੋਸਤੋ ਗੰਢੇ ਦੇ ਛਿੱਲ ਵਰਗਾ ਜੇ ਕਹਿ ਲਈਏ ਨਾ ਵੀ ਬਿਲਕੁਲ ਪਤਲਾ ਚੰਮ ਹੈਗਾ। ਤੇ ਪਸ਼ੂ ਖੁਰਦਾ ਜਿਹੜਾ ਦੋਸਤੋ ਦੁੱਧ ਵੀ ਉਹੀ ਦਿੰਦਾ, ਠੀਕ ਹੈ ਜੀ। ਆਹ ਥਣ ਤੁਹਾਨੂੰ ਵੇਖੋ, ਸਪੇਸ ਸਾਈਜ਼ ਆਹ ਥਣਾਂ ਦਾ ਹੈਗਾ।
ਤੇ ਸੂਆ ਤੀਜਾ ਸੂਣਾ, ਠੀਕ ਆ। ਤੇ ਪਸ਼ੂ ਅੱਜ ਜਿਹੜੇ ਦੋਸਤੋ, ਅੱਜ ਨਹੀਂ ਪਹਿਲਾਂ ਵੀ ਝੋਟੀਆਂ ਝਾਟੀਆਂ ਕਾਫੀ ਵੀਡੀਓ ਦੇ ਉੱਪਰ ਪੈਂਦੀਆਂ ਰਹੀਆਂ ਨੇ। ਪਸ਼ੂ ਸਾਰੇ ਸੋਹਣੇ ਆ ਆਪੋ ਆਪਣੀ ਜਗ੍ਹਾ ਤੇ। ਰੇਟ ਭਾਅ ਪੜਤਾ ਵੇਖੀਏ ਤਾਂ ਹਰ ਇੱਕ ਪਸ਼ੂ ਦੀ ਕੁਆਲਿਟੀ ਆਪੋ ਆਪਣੀ ਜਗ੍ਹਾ ਤੇ ਬੈਸਟ ਆ। ਭਾਈ ਸੁਖਦੇਵ, 10 ਦਿਨ ਲੈ ਜੂਗੀ, ਤੀਜਾ ਸੂਆ, ਤੇ ਤਿੱਪਣ ਵੀਰ ਕਿਵੇਂ?
ਹਾਂਜੀ ਹਾਂਜੀ, ਇੱਕ ਨੰਬਰ ਤੇ ਤਿੱਪਣ ਵਧੀਆ ਆ।
ਅੱਛਾ ਜੀ, ਪੋਲੀ ਨਿਕਲੂਗੀ ਚਵਾਈ?
ਪੋਲੀ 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 ਦੀ ਗਰੰਟੀ।
ਠੀਕ, ਕੋਈ ਭਾਰ ਪਿੱਛਾ ਦੂਜਾ ਤੀਜਾ ਕੋਈ?
ਨਾ ਨਾ, ਉਹ ਗਰੰਟੀ ਹੋਈ ਸਭ ਪਿੱਛੇ।
ਠੀਕ ਹੈ ਜੀ, ਦਿਖਾਓ ਜੀ ਸਾਹਮਣੇ ਕਰਕੇ। ਲਓ ਵੀ ਭਰਾਵੋ, ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਜ਼ਰੂਰ ਤੁਸੀਂ ਇਹ ਕਰ ਲਓ ਨੋਟ।
ਇਹ ਮੈਂ ਕੱਚੀ ਕੱਚੀ ਆ, ਜਿੱਦਣ ਮੈਂ ਸੁੱਕੀ ਉਸ ਦਿਨ ਮੈਂ ਬੱਚੇ ਉੱਤੇ ਜਾਂਦੀ।
ਠੀਕ ਹੈ, ਹਜੇ 10 ਕੁ ਦਿਨ ਜਿਹੜਾ ਸਮਾਂ ਹੀ ਸਮਾਂ ਲੈਂਦੀ ਹੈ ਦੋਸਤੋ, ਵੀ ਪੂਰੀ ਤਿਆਰ ਹੋਈ ਚੀਜ਼ ਹੋਰ ਦਿੱਖ ਦਊਗੀ। ਹਾਈਟ ਇਹਦੀ ਵੀ ਤੁਸੀਂ ਵੱਡੀ ਮੰਨਿਓ, ਠੀਕ ਆ, ਛੋਟੀ ਜੀ ਹਾਈਟ ਨਹੀਂ ਗੀ। ਵੀ ਤੁਸੀਂ ਦੂਰੋਂ ਨੇੜਿਓਂ ਭਰਾਵੋ ਆਉਣਾ, ਇੱਥੇ ਆ ਕੇ ਪਸ਼ੂ ਕੋਈ ਦਰਮਿਆਨਾ ਨਿਕਲੇ, ਛੋਟਾ ਨਿਕਲੇ, ਉਹ ਫਿਰ ਥੋੜਾ ਗਲਤ ਮਹਿਸੂਸ ਹੁੰਦਾ, ਠੀਕ ਆ। ਜੋ ਚੀਜ਼ ਦਿਖਾਈ ਦੇ ਰਹੀ ਆ ਵੀ ਪੂਰੀ ਫੱਬ ਦੇ ਵਿੱਚ ਆ, ਸਰੀਰਕ ਢਾਂਚਾ ਸੋਹਣਾ, ਪਤਲਾ ਪਿੰਡਾ ਤੇ ਥਣ ਥੁਣ ਜਿਹੜਾ ਨਖੇੜ ਆ ਉਹ ਕੋਈ 3 ਤੋਂ 4-4 ਇੰਚ ਦਾ ਜਿਹੜਾ ਨਖੇੜ ਹੈਗਾ ਆਪਸੀ ਥਣਾਂ ਦਾ, ਠੀਕ ਆ। ਲੇਵਾ ਜਦੋਂ ਭਰਿਆ ਤੇ ਕਮਾਲ ਕਰੂਗੀ। ਬਾਕੀ 11 12 11 12 ਨਾਰਮਲ ਲੀਟਰ ਵਾਲੀ ਆਪਾਂ ਜਿਹੜੀ ਦੋਸਤੋ ਇਹ ਮੱਝ ਮੰਨ ਕੇ ਖਰੀਦ ਸਕਦੇ ਹਾਂ, ਠੀਕ ਹੈ। ਠੀਕ ਹੈ। ਅੱਛਾ ਬਾਈ ਸੁਖਦੇਵ, ਕੀ ਫਿਰ ਮੁੱਲ ਰੱਖਿਆ ਡਿਮਾਂਡ ਇਹਦੀ?
ਇਹਦਾ ਮੁੱਲ 70,000 ਹੀ।
70।
ਹਾਂ, 70,000 ਨਹੀਂ, 1000 ਛੋਟ ਕਰਾਂਗੇ 70 ਚ।
ਠੀਕ ਹੈ ਜੀ, ਲੈ ਲੈ 70 ਦੇ ਵਿੱਚੋਂ ਛੋਟ ਛੱਪਾ ਹੁੰਦਾ ਜੀ। ਆ ਜ਼ਰੂਰ ਜ਼ਰੂਰ ਜੀ, ਜਿੰਨੀ ਵੀ ਹੁੰਦੀ ਕਰ ਦੇਣੀ ਆ।
ਹਾਂਜੀ ਹਾਂਜੀ ਹਾਂਜੀ, 1000। ਇਹ ਭਾ ਨਾ ਮਿਲੀ, ਭਾ ਨਹੀਂ ਦੇਵਾਂਗੇ। ਮੈਂ ਤਾਂ 80,000 ਦੀ ਰਾਸ ਹੈ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, 70,000 ਦੇ ਵਿੱਚ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਤੀਜਾ ਸੂਆ ਸੂਣਾ, ਕੁੰਡੀ ਜੂਰਾ, ਬਿਲਕੁਲ ਐਂ ਕਰਕੇ ਜਿਵੇਂ ਸਪਰਿੰਗ ਬਣਿਆ ਹੁੰਦਾ ਉਹ ਹਿਸਾਬ ਦਾ ਸਿੰਘ ਲੱਗਾ ਇਹਨੂੰ ਵਲ ਖਾਂਦਾ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਬਿਲਕੁਲ ਜਿਹੜਾ ਦੋਸਤੋ ਹੀਰਾ ਦਿਖਾਉਣੇ ਆ ਤੇ ਟੇਢਾ ਕੱਟ ਆ ਮੱਝ, ਪੁੱਛ ਲੈਂਦੇ ਆ ਵੀ ਸੂਆ ਕਿੰਨਵਾਂ। ਬਾਕੀ ਅਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਇੱਕ ਬਿਲਕੁਲ ਫੁੱਟਬਾਲ ਵਰਗਾ ਜਿਹੜਾ ਹਵਾਨਾ ਬਣਾ ਕੇ ਤਿਆਰ ਕੀਤਾ। ਸੁਖਦੇਵ ਭਾਈ, ਸੂਆ ਕਿੰਨਵਾਂ ਸੂਊਗੀ?
ਇਹ ਸੂਆ ਤੀਜਾ ਸੂਣੀ ਰਾਸ ਹੈ।
ਤੀਜਾ ਸੂਆ ਤੇ ਟੇਢੇ ਡਿੰਗਾ ਚੀਰ ਆ ਗਿਆ ਜੀ।
ਹਾਂ, ਆਹ ਟੇਢਾ ਕੱਟ ਆ, ਵੇਖੋ,
ਹਾਂ, ਟੇਢਾ ਕੱਟ ਆ ਦੋਸਤੋ, ਆ ਵੇਖੋ ਤੁਸੀਂ, ਆ ਵੇਖੋ ਜੀ ਟੇਢਾ ਕੱਟ, ਬਿਲਕੁਲ ਸਿੰਗਾ ਸੁੰਗਾ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ।
ਪਿਓਰ niliravi, ਚਾਰੇ ਖੁਰ ਚਿੱਟੇ
ਤੇ ਮਾਰਕਿੰਗ ਵੇਖੀਏ, ਹਵਾਨੇ ਤੇ ਦਾਗ, ਚਾਰੇ ਪੈਰ ਵਾਈਟ ਤੇ ਆਹ ਅੱਖ ਬਿੱਲੀ ਮਣਕੀ ਸੁਰਖ ਗੁਲਾਬੀਆਂ ਜਿਹੜੀਆਂ ਦੋਸਤੋ ਕੋਲੇ ਆ, ਆਹ ਤੁਹਾਨੂੰ ਜਿਹੜੇ ਨਜ਼ਰ ਆਉਣਗੇ, ਠੀਕ ਹੈ ਜੀ। ਸੋ ਬਿਲਕੁਲ ਪਤਲਾ ਪਿੰਡਾ। ਸੂਆ ਬਾਈ ਤੀਜਾ ਹੋਊਗਾ?
ਆ। ਤੀਜਾ ਤੀਜਾ, ਇਹ ਆਪਾਂ ਡਾਕਟਰ ਤੋਂ ਲਈ ਪਿੰਡੋਂ।
ਤੀਜਾ, ਠੀਕ ਹੈ ਜੀ।
ਹਾਂਜੀ,
ਸੂਆ ਜਿਹੜਾ ਦੋਸਤੋ ਤੀਜਾ ਹੈ, ਠੀਕ ਆ। ਤੇ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ। ਬਾਕੀ ਹਵਾਨੇ ਦਾ ਸਟਰਕਚਰ ਥੋੜਾ ਜਿਹਾ ਅਲੱਗ ਜਿਹਾ ਹੈ, ਠੀਕ ਹੈ ਜੀ। ਬਿਲਕੁਲ ਇੱਕ ਤੀਰ ਕਮਾਨ ਵਰਗਾ ਕਿਸ਼ਤੀ ਲੇਵਾ ਆਪਾਂ ਕਹਿ ਸਕਦੇ ਹਾਂ ਵੀ ਜਿੰਨਾ ਅੱਗੇ ਨੂੰ ਆ ਧੱਕ, ਓਨੀ ਜਿਹੜੀ ਦੋਸਤੋ ਬੈਕ ਸਾਈਡ ਨੂੰ ਸੂਹ ਦੇ ਨਾਲ ਟੱਚ ਕਰਦੀ ਆ।
ਥੋੜਾ ਥੋੜਾ ਜਿਹਾ
ਜਿਹੋ ਜਿਹਾ niliravi ਮੱਝਾਂ ਦੇ ਆਪਾਂ ਹਵਾਨੇ ਚੱਡੇ ਚੰਗੇ ਦੁੱਧ ਵਾਲੀਆਂ ਮੱਝਾਂ ਦੇ ਦੇਖਦੇ ਆ, ਉਹੋ ਜਿਹਾ ਸਟਰਕਚਰ ਆ ਇਸ ਮੱਝ ਦਾ, ਠੀਕ ਹੈ ਜੀ, ਹਵਾਨੇ ਦਾ। ਤੇ ਸਪੇਸ ਜਿਹੜੀ ਅਗਲੇ ਪਿਛਲੇ ਥਣਾਂ ਦੀ ਬੇਸ਼ੱਕ ਕੋਈ 3-3 ਇੰਚ ਦੀ ਹੈਗੀ ਆ, ਤੇ ਜਿਹੜੇ ਮਗਰਲੇ ਥਣ ਆ, ਠੀਕ ਹੈ ਜੀ, ਚਾਹੇ ਬਹਿਣੀ ਵਾਲਾ ਚਾਹੇ ਸੱਜੀ ਬਹਿਣੀ ਵਾਲਾ, ਉਹ ਮਗਰਲੇ ਥਣ ਥੋੜਾ ਜਿਹਾ ਜੋੜ ਕੇ ਰੱਖਦੀ ਆ।
ਇਹ ਤੁਸੀਂ ਆ ਵੇਖ ਲਓ, ਠੀਕ ਆ। ਵੀਡੀਓ ਦੇ ਵਿੱਚ ਮਗਰਲੇ ਥਣ ਥੋੜਾ ਜੁੜ ਕੇ ਤੁਹਾਨੂੰ ਸ਼ੋਅ ਹੁੰਦੇ ਹੋਣਗੇ ਵੀ ਇੱਕ ਕਹਿ ਲਈਏ ਵੀ ਇੱਕ ਉਂਗਲ ਦਾ ਵਿੱਚ ਗੈਪ ਸੰਨ ਜਿਹਾ ਹੈਗਾ ਤੇ ਅਗਲੇ ਪਿਛਲੇ ਥਣਾਂ ਦਾ ਜਿਹੜਾ ਆਪਸੀ ਗੈਪ ਉਹ ਚੰਗਾ, ਠੀਕ ਆ। ਤੇ ਬਿਲਕੁਲ HF ਵਹਿੜਾਂ ਵਰਗਾ ਜਿਹੜਾ ਦੋਸਤੋ ਚੱਡਾ ਤਿਆਰ ਕੀਤਾ ਅੱਜ ਦੇ ਟਾਈਮ ਇਸ ਮੱਝ ਨੇ। ਸੋ ਇਹਦਾ ਰੇਟ ਵੀ ਪੁੱਛਦੇ ਆ ਬਾਈ ਸੁਖਦੇਵ ਤੋਂ। ਆ ਜਾਓ ਜੀ।
ਇਹ ਰਾਸ ਹੈ, ਜਿਹੜਾ ਮਰਜ਼ੀ ਬੰਦਾ 14 ਕਿਲੋ ਦੀ ਗਰੰਟੀ ਨਾਲ ਮੈਂ ਲੈ ਜੀ।
ਅੱਛਾ ਜੀ,
ਹਾਂ, 14 ਕਿਲੋ ਮੈਂ ਦੁੱਧ ਦਿੰਦੀ ਏ।
ਠੀਕ ਹੈ। ਆ ਸਰੀਰਕ ਢਾਂਚਾ ਬੇਸ਼ੱਕ ਚਲੋ ਮੀਡੀਅਮ ਆ ਗਈ ਆ ਤੇ ਦੁੱਧ ਵੱਲ ਮੈਨੂੰ ਲੱਗਦਾ ਵੀ ਜਿਹੋ ਜਿਹਾ ਹਵਾਨਾ ਬਣਾਇਆ ਵੀ ਖਰੀ ਆ।
ਤੇ ਆ ਪਰ ਦੁੱਧ ਮੈਂ ਦਿੰਦੀ ਬਥੇਰਾ। ਅੱਛਾ, 14 ਕਿਲੋ ਦੁੱਧ ਦਿੰਦੀ, ਆਪਾਂ ਆਪਦੇ ਬੰਦੇ ਤੋਂ ਖਾਸ ਤੋਂ ਲਈਏ।
ਠੀਕ ਹੈ ਜੀ।
ਥਣਾ 'ਚ ਕੋਈ ਫਾਲਟ ਹੋਵੇ ਆਪਣੀ ਗਰੰਟੀ ਆ।
ਹਾਂ
ਆ ਨਾ ਥਾਣਾ ਇੱਥੇ ਮਾੜਾ ਜਿਹਾ ਕੱਟ ਲੱਗਾ ਸੀ ਕਿਤੇ, ਆ ਵੇਖੋ, ਇਸ ਕਰਕੇ ਥਾਣੇ ਭਾਰਾ ਰੱਖਦੀ ਉਰਲਾ।
ਹਾਂਜੀ ਹਾਂਜੀ।
ਥਣਾ ਦੀ ਬਰਾਬਰ ਦੀ ਗਰੰਟੀ ਹੋਊਗੀ।
ਅੱਛਾ ਅੱਛਾ ਅੱਛਾ। ਇਹ ਕੱਟ ਲੱਗਾ ਸੀਗਾ ਜੀ?
ਕਿਤੇ ਸੱਟ ਸੁੱਟ ਲੱਗੀ ਤੇ ਉਹ ਮਾੜਾ ਜਿਹਾ ਥਣ ਪੋਲਾ, ਟਿੱਪਣ ਬਿਲਕੁਲ ਪੋਲੀ।
ਅੱਛਾ ਅੱਛਾ। ਤੇ ਤਿੱਪਣ ਪੋਲੀ ਹੈ ਬਿਲਕੁਲ। ਅੱਛਾ, ਮਾੜਾ ਭਾਰਾ ਰੱਖਦੀ ਕਿ ਥੋੜਾ ਜੁੜ ਕੇ ਥਾਣਾ ਨਾ।
ਹਾਂ, ਇੱਧਰ ਦੇਖੋ, ਧਾਰ ਤਾਂ ਮੋਟੀ ਆਉਂਦੀ।
ਆਹ ਲਓ ਜੀ, ਆਹ ਕਰੋ ਭਰਾਵੋ ਚੈੱਕ। ਆਹ ਲਓ, ਠੀਕ ਹੈ, ਠੀਕ ਆ।
ਥਣ ਟਿੱਪਣ 'ਚ ਨਹੀਂ ਕੋਈ ਫਾਲਟ। ਹਾਂ,
ਤੇ ਸੁਖਦੇਵ ਬਾਈ ਫਿਰ ਕੀ ਰੇਟ ਇਹਦਾ ਰੱਖਿਆ, ਕਿੱਥੋਂ ਕੁ ਤੱਕ ਦੇ ਦੇਣੀ?
ਮੁੱਲ ਇਹਦਾ 77,000 ਰੁਪਏ, 75,000 ਦੀ ਮੈਂ ਦੇ ਦਾਂਗਾ।
ਹਾਂ, 75 ਦੀ।
ਹਾਂ, ਜਿਹੜਾ ਗੋਣੀ ਗਊ ਜਿਹੜਾ ਮੈਂ ਲੈ ਜੂ, ਹਰ ਵਰੇ ਹੀ ਮੈਂ ਆ, ਦੁੱਧ ਵੀ ਮੈਂ 13-14 ਕਿਲੋ ਦਿੰਦੀ ਪੱਕਾ।
ਠੀਕ ਹੈ ਜੀ। ਅੱਛਾ ਜੀ। ਠੀਕ ਆ।
ਹਾਂਜੀ,
ਤੇ ਠੀਕ ਆ। ਤੇ ਸੁਖਦੇਵ ਭਾਈ ਨੰਬਰ ਬੋਲ ਗਏ ਆਪਣੇ।
ਆਪਣਾ 8872880566, 77195 41914।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਵੇਂ ਨੰਬਰ ਜਿਹੜੇ ਆ ਦੋਸਤੋ ਬਾਈ ਸੁਖਦੇਵ ਦੇ ਮੈਂ ਡਿਸਪਲੇ ਤੇ ਬਿਲਕੁਲ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਲਿਓ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਹ ਜਿਹੜੇ ਦੋਸਤੋ ਨਗੀਨੇ ਸੀਗੇ ਨੀਲੀ ਤੇ niliravi ਦੇ, ਇਹ ਦਿਖਾਉਣੇ ਸੀਗੇ ਬਾਈ ਸੁਖਦੇਵ ਦੇ ਕੋਲ। ਵਿਕਰੀ ਵਾਲੇ ਪਸ਼ੂ ਆ, ਆਉਂਦੇ ਰਹਿੰਦੇ ਆ ਘਰੇ ਇਸੇ ਤਰ੍ਹਾਂ ਦੇ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮਿਲਦੇ ਆ ਭਰਾਵੋ ਇੱਕ ਨਵੀਂ ਵੀਡੀਓ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।